ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰੇ ਭੈਣ ਭਰਾਵਾਂ ਨੂੰ, ਆਪਾਂ ਸੰਡੇ ਨੂੰ ਲਾਈਵ ਆਉਂਦੇ ਹੁੰਦੇ ਹਾਂ ਆਪਾਂ, ਤੇ ਆਪਾਂ ਕਿਸੇ ਇੱਕ ਟੌਪਿਕ ਦੇ ਉੱਤੇ ਆਪਾਂ ਕੰਮ ਗੱਲ ਕਰਦੇ ਹੁੰਦੇ ਹਾਂ, ਹਨਾ ਜੀ, weight lose ਦੇ ਲਈ, ਹਨਾ, ਜਾਂ weight gain ਦੇ ਲਈ, ਜਾਂ weight, ਯਾਨੀ ਕਿ ਆਪਾਂ ਹੈਲਥ ਦੇ ਰਿਗਾਰਡਿੰਗ ਆਪਾਂ ਗੱਲ ਕਰਦੇ ਹੁੰਦੇ ਹਾਂ ਲਾਈਵ ਨੂੰ ਆ ਕੇ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਸਵਾਲ ਹੁੰਦੇ ਆ, ਹਨਾ, ਇੱਕ ਤਾਂ ਹੁੰਦੇ ਮਤਲਬ ਵੀ ਲਾਈਵ ਦੇ ਵਿੱਚ ਹੀ ਜੁੜ ਕੇ ਮੇਰੇ ਨਾਲ ਉਹ ਮਤਲਬ ਵੀ ਆਪਣੇ ਜਿਹੜੇ ਉਹਨਾਂ ਦੇ ਡਾਊਟ ਹੁੰਦੇ ਆ ਉਹ ਕਲੀਅਰ ਕਰ ਲੈਂਦੇ ਆ ਜੀ। ਤੇ ਬਾਕੀ ਕਈ ਮੇਰੇ ਭੈਣ ਭਰਾ ਇਹੋ ਜਿਹੇ ਹੁੰਦੇ ਜਿਨ੍ਹਾਂ ਦੇ ਇੱਕ ਹਫ਼ਤੇ ਦੇ ਵਿੱਚ ਮੈਨੂੰ ਮਤਲਬ ਜਿਸ ਟੌਪਿਕ ਦੇ ਉੱਤੇ ਮੈਸੇਜ ਹੁੰਦੇ ਆਪਾਂ ਉਹਨਾਂ ਦੇ ਬਾਰੇ ਗੱਲ ਕਰਦੇ ਹੁੰਦੇ ਆ। ਡਾਈਟ ਦੇ ਵਗੈਰਾ ਵੀ ਆਪਾਂ ਗੱਲ ਕਰਦੇ ਆ, ਡਾਈਟ ਦੇ ਉੱਤੇ ਸਾਨੂੰ ਡਾਈਟ ਕਿਵੇਂ ਦੀ ਲੈਣੀ ਚਾਹੀਦੀ ਆ, ਕੀ ਕੁਛ ਸਾਨੂੰ ਖਾਣਾ ਚਾਹੀਦਾ ਵਾ, ਹਨਾ ਜੀ। ਤੇ ਜਿਹੜਾ ਅੱਜ ਦਾ ਆਪਣਾ ਟੌਪਿਕ ਹੋਊਗਾ ਤੇ ਇਹਦੇ ਵਿੱਚ ਮੈਂ ਤੁਹਾਨੂੰ ਬੜੇ ਸਿੰਪਲ ਜਿਹੇ ਤਰੀਕੇ ਨਾਲ ਦੱਸਾਂਗਾ ਵੀ ਜੇ ਤੁਹਾਡਾ ਭਾਰ ਨਹੀਂ ਘਟਦਾ ਹੈਗਾ ਤਾਂ ਤੁਸੀਂ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਫਾਰਮੂਲਾ ਦੱਸਾਂਗਾ, ਤੁਸੀਂ ਉਹ ਫਾਰਮੂਲਾ ਅਪਲਾ ਅਪਣਾ ਕੇ ਦੇਖਿਓ, ਤੁਹਾਨੂੰ ਉਹਦੇ ਨਾਲ ਰਿਜ਼ਲਟ ਮਿਲੇਗਾ, ਹਨਾ। ਤੇ ਜਿਹੜਾ ਮੈਂ ਫਾਰਮੂਲਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਦੱਸਾਂਗਾ, ਉਹਦੇ ਨਾਲ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰਾ ਭਰਾ ਉਹ ਫਾਰਮੂਲੇ ਨੂੰ ਅਪਣਾ ਕੇ ਆਪਣਾ weight ਵਧਾ ਵੀ ਸਕਦਾ ਤੇ weight ਘਟਾ ਵੀ ਸਕਦਾ ਵਾ ਜੀ। ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੇ ਭੈਣ ਭਰਾ ਮੇਰੇ ਨਾਲ ਲਾਈਵ ਜੁੜੇ ਹੋਏ ਆ ਤਾਂ ਪਲੀਜ਼ ਮੈਨੂੰ ਮਾੜਾ ਜਿਹਾ ਕਨਫਰਮ ਕਰਕੇ ਦੱਸ ਦਿਓ ਕਿ ਜਿਹੜੀ ਮੇਰੀ ਆਵਾਜ਼ ਆ ਵੀ ਤੁਹਾਨੂੰ ਬਿਲਕੁਲ ਕਲੀਅਰ ਸੁਣਾਈ ਦੇ ਰਹੀ ਹੈ ਜੀ, ਤੇ ਤਾਂ ਜੋ ਆਪਾਂ ਜਿਹੜਾ ਆਪਣਾ ਲਾਈਵ ਦਾ ਆਪਾਂ ਸ਼ੁਰੂ ਕਰੀਏ, ਹਨਾ। ਤੇ ਬਾਕੀ ਜੋ ਵੀ ਤੁਹਾਡੇ ਸਵਾਲ ਜਵਾਬ ਹੈਗੇ ਨੇ ਫਿਟਨੈਸ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਜਾਂ ਫਿਰ ਤੁਸੀਂ ਮਤਲਬ ਕਿਸੇ ਵੀ ਤਰ੍ਹਾਂ ਦਾ ਮੇਰੇ ਨਾਲ ਕੋਈ ਕਹਿੰਦੇ ਵੀ ਮੈਂ ਇਸ ਟੌਪਿਕ ਦੇ ਉੱਤੇ ਮਤਲਬ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਉਸ ਟੌਪਿਕ ਦੇ ਉੱਤੇ ਵੀ ਆਪਾਂ ਵੀਡੀਓ ਜ਼ਰੂਰ ਮੈਂ ਬਣਾ ਕੇ ਲੈ ਕੇ ਆਵਾਂਗਾ ਜੀ। ਠੀਕ ਹੈ ਜੀ। ਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ weight ਮਤਲਬ ਜਿਹੜਾ ਤੁਸੀਂ ਘਟਾਉਣਾ ਚਾਹੁੰਦੇ ਹੋ, ਹਨਾ, ਤੇ ਉਹ ਤੁਸੀਂ ਮਤਲਬ ਵੀ ਕਿਵੇਂ ਆ ਜਿਹੜਾ ਤੁਸੀਂ ਘਟਾ ਸਕਦੇ ਹੋ ਨਾ। ਜਿਹੜੇ ਮੇਰੇ ਭੈਣ ਭਰਾਵਾਂ ਦਾ weight ਮੰਨ ਕੇ ਚੱਲੋ ਨਹੀਂ ਘਟਦਾ ਪਿਆ, ਮੈਂ ਨਾ ਵੈਸੇ ਇਹਦੇ ਤੇ ਇੱਕ ਟੋ ਇਸ ਟੌਪਿਕ ਦੇ ਉੱਤੇ ਮੈਂ ਵੀਡੀਓ ਵੀ ਆ ਜਿਹੜੀ ਮੈਂ ਬਣਾ ਕੇ ਪਾਈ ਹੋਈ ਆ, ਠੀਕ ਹੈ ਜੀ, ਪ੍ਰੋਪਰਲੀ। ਜੇ ਤੁਸੀਂ ਮੇਰੀ ਵੀਡੀਓ ਦੇਖ ਲਓਗੇ, ਉਹਦੇ ਵਿੱਚ ਮੈਂ ਇਕੱਲਾ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਸਮਝਾਇਆ ਹੋਇਆ ਵਾ ਵੀ ਮਤਲਬ ਵੀ ਤੁਸੀਂ ਸਟੈਪ ਬਾਏ ਸਟੈਪ ਤੁਸੀਂ ਕਿਵੇਂ ਫੋਲੋ ਕਰਕੇ ਤੁਸੀਂ ਆਪਣਾ weight ਆ ਜਿਹੜਾ ਤੁਸੀਂ ਉਹ ਘਟਾ ਸਕਦੇ ਹੋ ਜੀ। ਠੀਕ ਹੈ ਜੀ। ਬਟ ਫਿਰ ਵੀ ਆਪਾਂ ਚਲੋ ਆਪਾਂ ਇਸ ਟੌਪਿਕ ਦੇ ਉੱਤੇ ਆਪਾਂ ਹੁਣ ਗੱਲ ਕਰਦੇ ਹਾਂ ਵੀ ਦੇਖੋ ਜਿਹੜੇ ਮੇਰੇ ਭੈਣ ਭਰਾ ਆਪਣਾ weight ਘਟਾਉਣਾ ਚਾਹੁੰਦੇ ਆ, ਹਨਾ, ਮੰਨ ਕੇ ਚੱਲੋ ਤੁਸੀਂ ਜਿੰਨਾ ਵੀ ਤੁਸੀਂ weight ਘਟਾਉਣਾ ਚਾਹੁੰਦੇ ਹੋ, ਆਪਾਂ ਉਦਾਹਰਨ ਦੇ ਤੌਰ ਤੇ ਆਪਾਂ ਮੰਨ ਲੈਂਦੇ ਹਾਂ ਵੀ ਤੁਸੀਂ ਦਸ ਕਿੱਲੋ ਆਪਣਾ weight ਆ ਜਿਹੜਾ ਤੁਸੀਂ ਉਹ ਘਟਾਉਣਾ ਚਾਹੁੰਦੇ ਹੋ। ਠੀਕ ਹੈ ਜੀ। ਤੁਸੀਂ ਦਸ ਕਿੱਲੋ ਆਪਣਾ weight ਘਟਾਉਣਾ ਚਾਹੁੰਦੇ ਹੋ ਤੇ ਤੁਹਾਡਾ weight ਮੰਨ ਕੇ ਚੱਲੋ ਇਸ ਟਾਈਮ ਸੱਤਰ ਕਿੱਲੋ ਜਾਂ ਫਿਰ ਨੱਬੇ ਕਿੱਲੋ ਜਿੰਨਾ ਵੀ ਆ, ਹੈ ਨਾ। ਚਲੋ ਆਪਾਂ ਸੱਤਰ ਕਿਲੋ ਮੰਨ ਲੈਂਦੇ ਹਾਂ। ਜੇ ਤੁਹਾਡਾ ਸੱਤਰ ਕਿਲੋ weight ਆ ਤਾਂ ਮੰਨ ਕੇ ਚੱਲੋ ਤੁਸੀਂ ਉਹਨੂੰ ਆਪਣੇ weight ਨੂੰ ਤੁਸੀਂ ਦਸ ਬਾਈ ਨਾਲ, ਸੋਰੀ ਬਾਈ ਨਾਲ ਤੁਸੀਂ ਉਹਨੂੰ ਗੁਣਾ ਕਰਨੀ ਆ, ਠੀਕ ਹੈ ਜੀ। ਅਤੇ ਜਿੰਨੀ ਮਤਲਬ ਵੀ ਉਹਦਾ ਜੋੜ ਆਏਗਾ, ਟੋਟਲ ਆਏਗਾ, ਉਹ ਤੁਹਾਡੀ ਕੈਲਰੀਜ਼ ਹੋ ਗਈ weight lose ਵਾਸਤੇ। ਕਿਉਂਕਿ ਜਦੋਂ ਅਸੀਂ ਆਪਣਾ weight lose ਕਰਨਾ ਹੁੰਦਾ ਵਾ, ਸੋ ਸਭ ਤੋਂ ਮੇਨ ਚੀਜ਼ ਆ, ਜਿਹੜੀ ਜ਼ਰੂਰੀ ਚੀਜ਼ ਆ, ਉਹ ਹੈਗੀ ਆ ਮਤਲਬ ਵੀ ਅਸੀਂ ਆਪਣਾ ਕੀ ਕਹਿੰਦੇ ਉਹਨੂੰ ਆਪਣੀ ਕੈਲਰੀਜ਼ ਆ ਜਿਹੜੀ ਕੈਲਰੀਜ਼ ਆਪਾਂ ਘਟਾਉਣੀ ਹੁੰਦੀ ਆ। ਜਦੋਂ ਤੱਕ ਮਤਲਬ ਤੁਸੀਂ ਆਪਣੀ ਕੈਲਰੀਜ਼ ਆ ਜਿਹੜੀ ਤੁਸੀਂ ਤੁਹਾਨੂੰ ਨਹੀਂ ਪਤਾ ਲੱਗੂਗਾ ਵੀ ਕਿੰਨੀ ਕੈਲਰੀਜ਼ ਖਾਣੀ ਆ, ਉਦੋਂ ਤੱਕ ਤੁਸੀਂ ਆਪਣਾ weight ਨਹੀਂ ਘਟਾ ਸਕਦੇ ਹੈਗੇ। ਅਤੇ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਫਾਰਮੂਲਾ ਦੱਸ ਰਿਹਾ ਵਾਂ, ਜੇ ਉਹ ਤੁਸੀਂ ਫਾਰਮੂਲਾ ਅਪਲਾਈ ਕਰਕੇ ਦੇਖੋਗੇ, ਫਿਰ ਤੁਸੀਂ ਆਪਣਾ weight ਆ ਜਿਹੜਾ ਤੁਸੀਂ ਵਧੀਆ ਘਟਾ ਸਕਦੇ ਹੋ, ਠੀਕ ਹੈ ਜੀ। ਸੋ ਤੁਸੀਂ ਮੰਨ ਕੇ ਚੱਲੋ ਜਿੰਨਾ weight ਤੁਸੀਂ ਘਟਾਉਣਾ ਚਾਹੁੰਦੇ ਹੋ, ਮੰਨ ਕੇ ਚੱਲੋ ਤੁਸੀਂ ਦਸ ਕਿਲੋ weight ਘਟਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਕੀ ਕਰੋ, ਤੁਸੀਂ ਤੁਸੀਂ ਉਹਨੂੰ ਬਾਈ ਨਾਲ ਗੁਣਾ ਕਰ ਦਿਓ, ਬਾਈ ਨਾਲ ਗੁਣਾ ਕਰ ਦਿਓ, ਜਿੰਨੀ ਕੈਲਰੀਜ਼ ਆਊਗੀ ਉਹ ਤੁਹਾਡਾ weight ਘਟਾਉਣ ਦੇ ਲਈ ਹੋਏਗੀ। ਇੱਕ ਮਹੀਨੇ ਦੇ ਵਿੱਚ ਤੁਸੀਂ ਦਸ ਕਿਲੋ ਭਾਰ ਘਟਾ ਲਓਗੇ ਉਹਦੇ ਨਾਲ, ਠੀਕ ਹੈ, ਜੇ ਤੁਸੀਂ ਉਹ ਕੈਲਰੀਜ਼ ਨੂੰ ਖਾਓਗੇ। ਅਤੇ ਫਿਰ ਉਸ ਤੋਂ ਬਾਅਦ ਕੈਲਰੀਜ਼ ਨੂੰ ਤੁਸੀਂ ਤਾਂ ਮੰਨ ਕੇ ਚੱਲੋ ਜਿੰਨੀ ਤੁਹਾਡੀ ਕੈਲਰੀਜ਼ ਆਊਗੀ, ਉਹਦੇ ਵਿੱਚ ਤੁਸੀਂ ਪ੍ਰੋਟੀਨ ਵੀ ਤੁਹਾਡੀ ਡਾਈਟ ਦੇ ਵਿੱਚ ਹੋਣਾ ਚਾਹੀਦਾ, ਕਾਰਬੋਹਾਈਡਰੇਟ ਵੀ ਤੁਹਾਡੀ ਉਹਦੇ ਵਿੱਚ ਹੋਣਾ ਚਾਹੀਦਾ ਅਤੇ ਗੁੱਡ ਫੈਟ ਵੀ ਹੋਣੀ ਚਾਹੀਦੀ ਆ। ਅਤੇ ਜੇ ਆਪਾਂ ਪ੍ਰੋਟੀਨ ਦੀ ਗੱਲ ਕਰੀਏ, ਪ੍ਰੋਟੀਨ ਤੁਹਾਡਾ ਕਿੰਨਾ ਹੋਣਾ ਚਾਹੀਦਾ? ਉਹ ਵੀਹ ਪਰਸੈਂਟ ਆ ਜਿਹੜਾ ਤੁਹਾਡਾ ਉਹ ਹੋਣਾ ਚਾਹੀਦਾ, ਵੀਹ ਪਰਸੈਂਟ ਤੁਹਾਡਾ ਪ੍ਰੋਟੀਨ ਦਾ ਹੋਣਾ ਚਾਹੀਦਾ, ਫੈਟ ਦਾ ਤੀਹ ਪਰਸੈਂਟ ਹੋਣਾ ਚਾਹੀਦਾ ਅਤੇ ਕਾਰਬੋਹਾਈਡਰੇਟ ਦਾ ਤੁਹਾਡਾ ਇੱਕ ਸੌ ਅੱਸੀ ਗ੍ਰਾਮ ਹੋਣਾ ਚਾਹੀਦਾ ਜੀ, ਠੀਕ ਹੈ ਜੀ। ਸੋ ਹੁਣ ਜੇ ਆਪਾਂ ਗੱਲ ਕਰੀਏ ਪ੍ਰੋਟੀਨ ਆ ਜਿਹੜਾ, ਉਹ ਤੁਹਾਨੂੰ ਕ- ਕਿੱਥੋਂ ਕਿੱਥੋਂ ਮਿਲ ਸਕਦਾ ਵਾ ਪ੍ਰੋਟੀਨ? ਪ੍ਰੋਟੀਨ ਤੁਹਾਨੂੰ ਇਹ ਇਹ ਜਿਹੜਾ ਉਹ ਤਾਂ ਤੁਹਾਡਾ ਮੰਨ ਕੇ ਚੱਲੋ ਅੱਸੀ ਗ੍ਰਾਮ ਤੁਸੀਂ ਪ੍ਰੋਟੀਨ ਲੈਣਾ ਇੱਕ ਦਿਨ ਦਾ, ਤੁਹਾਡਾ ਅੱਸੀ ਗ੍ਰਾਮ ਪ੍ਰੋਟੀਨ ਹੋਊਗਾ, ਫੈਟ ਜਿਹੜੀ ਤੁਹਾਡੀ ਪੰਜਾਹ ਗ੍ਰਾਮ ਹੋਊਗੀ ਅਤੇ ਜਿਹੜੀ ਮਤਲਬ ਵੀ ਸੋਰੀ ਇੱਕ ਸੌ ਅੱਸੀ ਗ੍ਰਾਮ ਤੁਹਾਡਾ ਸੱਚ ਕਾਰਬੋਹਾਈਡਰੇਟ ਹੋਊਗਾ। ਅਤੇ ਜੇ ਆਪਾਂ ਪ੍ਰੋਟੀਨ ਦੀ ਗੱਲ ਕਰੀਏ ਤਾਂ ਤੁਸੀਂ ਐਗ ਦੇ ਵਿੱਚੋਂ ਪ੍ਰੋਟੀਨ ਲੈ ਸਕਦੇ ਹੋ। ਜਿਹੜੇ ਪ੍ਰੋਟੀਨ ਦੇ ਸੋਰਸ ਆ, ਐਗ ਹੋ ਗਿਆ, ਚਿਕਨ ਹੋ ਗਿਆ, ਹੈ ਨਾ, ਸੋਇਆ ਚੰਕ ਹੋ ਗਈ, ਜਿਹੜੀ ਸੋਇਆਬੀਨ ਦੀ ਬਣੀ ਜਾਂਦੀ ਆ ਉਹ ਹੋ ਗਿਆ, ਇਹ ਪਨੀਰ ਹੋ ਗਿਆ, ਇਹਦੇ ਵਿੱਚ ਜਿਹੜੀ ਆ ਆਪਾਂ ਨੂੰ ਪ੍ਰੋਟੀਨ ਮਿਲਦਾ। ਜੇ ਆਪਾਂ ਫੈਟ ਦੀ ਗੱਲ ਕਰੀਏ ਤਾਂ ਫੈਟ ਦੇ ਵਿੱਚ ਸਾਨੂੰ ਮਿਲ ਜਾਂਦੇ ਨੇ ਮਿਕਸ ਨਟਸ ਹੋ ਗਏ, ਬਦਾਮ ਹੋ ਗਏ, ਹੈ ਨਾ, ਇਹ ਅਖਰੋਟ ਹੋ ਗਏ, ਠੀਕ ਹੈ ਜੀ, ਅਤੇ ਬਾਕੀ ਦੇਸੀ ਘਿਓ ਹੋ ਗਿਆ, ਠੀਕ ਹੈ, ਓਲੀਵ ਓਇਲ ਹੋ ਗਿਆ, ਇਹ ਐਗ ਹੋ ਗਏ ਜਿਹੜੇ full egg, properly full egg ਉਹ ਹੋ ਗਿਆ, ਠੀਕ ਹੈ। ਜਿਹੜੇ ਕਾਰਬੋਹਾਈਡਰੇਟ ਹੋ ਗਏ, ਕਾਰਬੋਹਾਈਡਰੇਟ ਤੁਹਾਨੂੰ ਕਾਹ 'ਚੋਂ ਮਿਲੂਗਾ? ਰੋਟੀ ਦੇ ਵਿੱਚੋਂ ਮਿਲ ਸਕਦਾ, ਰਾਈਸ ਦੇ ਵਿੱਚੋਂ ਮਿਲ ਜੇਗਾ, ਓਟਸ ਦੇ ਵਿੱਚੋਂ ਮਿਲੂਗਾ, ਫਰੂਟ ਦੇ ਵਿੱਚੋਂ ਤੁਹਾਨੂੰ ਕਾਰਬੋਹਾਈਡਰੇਟ ਜਿਹੜਾ ਤੁਹਾਨੂੰ ਉਹ ਮਿਲ ਜੇਗਾ, ਠੀਕ ਹੈ ਜੀ। ਸੋ ਤੁਸੀਂ ਇਹ ਚੀਜ਼ਾਂ ਮਤਲਬ ਵੀ ਤੁਸੀਂ ਫੋਲੋ ਕਰਨਾ ਵਾ। ਤੁਸੀਂ ਆਪਣੀ ਕੈਲਰੀਜ਼ ਆ ਜਿਹੜੀ, ਜਦੋਂ ਤੁਸੀਂ ਆਪਣੀ ਕੈਲਰੀਜ਼ ਨੂੰ ਮੇਨਟੇਨ ਕਰ ਲਓਗੇ, ਫਿਰ ਦੇਖਿਓ ਤੁਹਾਡਾ weight ਆ ਜਿਹੜਾ ਉਹ ਬੜੀ ਛੇਤੀ ਤੇ ਤੇਜ਼ੀ ਨਾਲ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ। ਬਾਕੀ ਮੈਂ ਅੱਗੇ ਵੀ ਹੋਰ ਬਹੁਤ ਵਧੀਆ ਵੀਡੀਓ ਮੈਂ ਜਿਹੜੀ ਆ ਭਾਰ ਘਟਾਉਣ ਨੂੰ ਮੈਂ ਜਾਂ ਭਾਰ ਵਧਾਉਣ ਨੂੰ ਮੈਂ ਲੈ ਕੇ ਆਉਂਦਾ ਹੁੰਦਾ ਵਾਂ। ਸੋ ਅੱਗੇ ਮੈਂ ਬਹੁਤ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਬਣਾਈਆਂ ਹੋਈਆਂ ਨੇ। ਦੇਖੋ, ਮੇਨ ਚੀਜ਼ ਆ, ਦੇਖੋ ਤੁਸੀਂ ਕੈਲਰੀਜ਼ ਬਰਨ ਵੀ ਕਰਨੀਆਂ ਨੇ, ਜਿਹੜੀ ਮੇਨ ਚੀਜ਼ ਆ। ਤੁਸੀਂ ਕੈਲਰੀਜ਼ ਕਿਵੇਂ ਬਰਨ ਕਰੋਗੇ? ਉਹ ਮਤਲਬ ਦੇਖੋ ਤੁਸੀਂ ਵਰਕਆਊਟ ਕਰੋ, ਹਨਾ। ਦੇਖੋ, ਜੇ ਆਪਾਂ ਗੱਲ ਕਰੀਏ ਨਾ, ਮੇਰੇ ਭੈਣ ਭਰਾ ਮੈਨੂੰ ਪੁੱਛਦੇ ਹੁੰਦੇ ਕਿ ਕਹਿੰਦੇ ਵੀਰ ਜੀ ਅਸੀਂ ਵਰਕਆਊਟ ਕਿਹੜਾ ਕਰੀਏ ਜਿਹਦੇ ਨਾਲ ਮਤਲਬ ਵੀ ਸਾਡਾ weight ਆ ਜਿਹੜਾ ਉਹ ਜ਼ਿਆਦਾ ਮਤਲਬ ਵੀ ਘੱਟ ਜੇ। ਦੇਖੋ, ਜਿਹੜੀ ਸਟਰੈਂਥ ਟ੍ਰੇਨਿੰਗ ਆ ਨਾ ਜੀ, ਜਿਹੜੀ ਸਟਰੈਂਥ ਟ੍ਰੇਨਿੰਗ ਆ, ਸਟਰੈਂਥ ਟ੍ਰੇਨਿੰਗ ਨਾਲ weight ਆ ਜਿਹੜਾ ਉਹ ਜ਼ਿਆਦਾ ਘਟਦਾ ਹੁੰਦਾ ਵਾ, ਠੀਕ ਹੈ ਜੀ। ਸੋ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਸਟਰੈਂਥ ਟ੍ਰੇਨਿੰਗ ਨਹੀਂ ਕਰਦੇ ਹੈਗੇ, ਉਹ ਰਨਿੰਗ ਦੇ ਪਿੱਛੇ ਪਏ ਹੋਏ ਨੇ। ਉਹ ਕਹਿੰਦੇ ਅਸੀਂ ਰਨਿੰਗ ਕਰਾਂਗੇ ਤਾਂ ਸਾਡਾ weight ਆ ਜਿਹੜਾ ਉਹ ਘਟੇਗਾ, ਹਨਾ, ਵੋਕ ਕਰਾਂਗੇ ਸਾਡਾ weight ਆ ਜਿਹੜਾ ਉਹਦੇ ਨਾਲ ਘਟੇਗਾ। ਪਰ ਦੇਖੋ, ਉਹਦੇ ਨਾਲ ਵੀ weight ਘਟਦਾ ਜ਼ਰੂਰ ਆ, ਪਰ ਉਹਦੇ ਨਾਲ ਇੰਨਾ weight ਨਹੀਂ ਘਟਦਾ ਹੈਗਾ, ਉਹਦੇ ਨਾਲ ਘੱਟ weight ਘਟਦਾ ਵਾ। ਜੇ ਤੁਸੀਂ ਆਪਣਾ ਬੋਡੀ weight ਜ਼ਿਆਦਾ ਘਟਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਜੇ ਜ਼ਿਆਦਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਸਟਰੈਂਥ ਟ੍ਰੇਨਿੰਗ ਜਿਹੜੀ ਜ਼ਰੂਰ ਕਰਨੀ ਚਾਹੀਦੀ ਆ। ਸਟਰੈਂਥ ਟ੍ਰੇਨਿੰਗ ਕੀ ਹੁੰਦੀ ਆ? ਜਿੰਮ ਦੇ ਵਿੱਚ ਜਾ ਕੇ ਵਰਕਆਊਟ ਕਰਨਾ, ਡੰਬਲਾਂ ਦੇ ਨਾਲ, ਮਸ਼ੀਨਾਂ ਦੇ ਨਾਲ ਐਕਸਰਸਾਈਜ਼ ਕਰਨੀ। ਉਹਦੇ ਨਾਲ ਕੀ ਆ ਕਿ ਜਦੋਂ ਤੁਸੀਂ ਮਤਲਬ ਵੀ ਸਟਰੈਂਥ ਟ੍ਰੇਨਿੰਗ ਕਰਦੇ ਹੋ ਨਾ, ਉਹਦੇ ਨਾਲ ਦੇਖੋ weight ਆ ਜਿਹੜਾ, ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰਕੇ ਹਟਦੇ ਹੋ, ਸਟਰੈਂਥ ਟ੍ਰੇਨਿੰਗ ਕਰਨ ਤੋਂ ਬਾਅਦ ਵੀ weight ਆ ਤੁਹਾਡਾ ਜਿਹੜਾ ਉਹ ਘਟਦਾ ਰਹਿੰਦਾ ਵਾ, ਠੀਕ ਹੈ ਜੀ। ਜੇ ਤਾਂ ਤੁਸੀਂ ਰਨਿੰਗ ਕਰਦੇ ਹੋ, ਰਨਿੰਗ ਦੇ ਵਿੱਚ ਐਂ ਹੁੰਦਾ ਵਾ, ਤੁਹਾਡਾ ਜਿਹੜਾ weight ਆ ਜਦੋਂ ਤੱਕ ਤੁਸੀਂ ਰਨਿੰਗ ਕਰੋਗੇ ਉਦੋਂ ਤੱਕ ਹੀ ਤੁਹਾਡਾ ਬੋਡੀ weight ਆ ਜਿਹੜਾ ਉਹ ਘਟੇਗਾ। ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ, ਸਟਰੈਂਥ ਟ੍ਰੇਨਿੰਗ ਦੇ ਜਦੋਂ ਤੁਸੀਂ ਕਰਕੇ ਹਟੋਗੇ ਉਸ ਤੋਂ ਬਾਅਦ ਵੀ ਤੁਹਾਡਾ ਬੋਡੀ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਸੋ ਤੁਸੀਂ ਕੀ ਕਰਨਾ ਵਾ, ਤੁਸੀਂ ਹਫਤੇ ਦੇ ਵਿੱਚ ਘੱਟੋ ਘੱਟ ਤੁਸੀਂ ਤਿੰਨ ਦਿਨ ਤਾਂ ਸਟਰੈਂਥ ਟ੍ਰੇਨਿੰਗ ਕਰੋ ਹੀ ਕਰੋ, ਠੀਕ ਹੈ ਜੀ। ਸਟਰੈਂਥ ਟ੍ਰੇਨਿੰਗ ਤਿੰਨ ਦਿਨ ਤੁਸੀਂ ਘੱਟੋ ਘੱਟ ਕਰੋ। ਜੇ ਮੰਨ ਕੇ ਚਲੋ ਸੋਮਵਾਰ ਕਰ ਲਈ, ਮੰਗਲਵਾਰ ਨਾ ਕਰੋ, ਬੁੱਧਵਾਰ ਕਰ ਲਈ, ਵੀਰਵਾਰ ਨਾ ਕਰੋ, ਸ਼ੁੱਕਰਵਾਰ ਕਰ ਲਓ, ਠੀਕ ਹੈ ਜੀ। ਫਿਰ ਜਦੋਂ ਤੁਸੀਂ ਸਟਰੈਂਥ ਟ੍ਰੇਨਿੰਗ ਕਰੋਗੇ ਉਹਦੇ ਨਾਲ ਤੁਹਾਡਾ weight ਆ ਜ਼ਿਆਦਾ ਘਟੇਗਾ, ਠੀਕ ਹੈ ਜੀ। ਰਿਜ਼ਲਟ ਤੁਹਾਨੂੰ ਜਿਹੜਾ ਉਹ ਜ਼ਿਆਦਾ ਮਿਲੇਗਾ ਸਟਰੈਂਥ ਟ੍ਰੇਨਿੰਗ ਦੇ ਨਾਲ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਵੀ ਜਿਹੜੀ ਸਟਰੈਂਥ ਟ੍ਰੇਨਿੰਗ ਆ ਉਹ ਤੁਸੀਂ ਜ਼ਰੂਰ ਕਰੋ। ਸਟਰੈਂਥ ਟ੍ਰੇਨਿੰਗ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਬਹੁਤ ਵਧੀਆ ਤੇ ਤੇਜ਼ੀ ਨਾਲ ਜਿਹੜਾ ਉਹ ਤੁਹਾਨੂੰ ਮਿਲੇਗਾ ਜੀ, ਠੀਕ ਹੈ ਜੀ। ਤੇ ਉਹਦੇ ਨਾਲ ਤੁਹਾਡਾ weight ਵੀ ਘਟੇਗਾ ਘਟੇਗਾ, ਤੁਹਾਡੀ ਹੈਲਥ ਵੀ ਬਣੇਗੀ ਤੇ ਤੁਸੀਂ ਫਿੱਟ ਵੀ ਰਹੋਗੇ ਜੀ, ਠੀਕ ਹੈ ਜੀ। ਸੋ ਬਾਕੀ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਵੀਡੀਓ ਥੱਲੇ ਤੁਸੀਂ ਕਮੈਂਟ ਕਰ ਸਕਦੇ ਹੋ ਤੇ ਲਾਈਵ ਦੇ ਵਿੱਚ ਹੀ ਤੁਸੀਂ ਮੇਰੇ ਕੋਲੋਂ ਆਪਣਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਜੀ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਤੁਸੀਂ ਕੋਈ ਵੀ ਫਿਟਨੈਸ ਨੂੰ ਲੈ ਕੇ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਮਤਲਬ ਵੀ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਬਾਕੀ ਜਦੋਂ ਆਪਣਾ ਲਾਈਵ ਬੰਦ ਹੋ ਜਾਏਗਾ, ਜਦੋਂ ਵੀ ਹੈ ਨਾ ਤੁਸੀਂ ਮੇਰੀ ਵੀਡੀਓ ਦੇਖੋਗੇ ਤਾਂ ਤੁਸੀਂ ਉਸ ਤੋਂ ਬਾਅਦ ਵੀ ਜਦੋਂ ਮਰਜ਼ੀ ਤੁਸੀਂ ਮੇਰੀ ਇਸ ਵੀਡੀਓ ਥੱਲੇ ਕਮੈਂਟ ਕਰ ਦਿਓ ਤੇ ਤੁਹਾਨੂੰ ਜਿਹੜਾ ਉਹਦਾ ਮੈਂ ਰਿਪਲਾਈ ਮੈਂ ਜ਼ਰੂਰ ਕਰਾਂਗਾ। ਬਾਕੀ ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਹੁਣ ਲੈ ਕੇ ਆਉਂਦਾ ਪਿਆ ਵਾਂ।
ਫਿਟਨੈਸ ਨੂੰ ਲੈ ਕੇ। ਜਿਹੜੇ ਮੇਰੇ ਭੈਣ ਭਰਾਵਾਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਹਨਾ, ਤਾਂ ਬਹੁਤ ਵਧੀਆ। ਜਿਹੜੇ ਮੇਰੇ ਭੈਣ ਭਰਾਵਾਂ ਨੇ ਚੈਨਲ ਨੂੰ ਨਹੀਂ ਕੀਤਾ ਹੈਗਾ ਸਬਸਕ੍ਰਾਈਬ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਵਧੀਆ ਵਧੀਆ ਘੈਂਟ ਘੈਂਟ ਵੀਡੀਓ ਨੇ ਜਿਹੜੀਆਂ ਮੈਂ ਹੁਣ ਤੁਹਾਡੇ ਵਾਸਤੇ ਮੈਂ ਲੈ ਕੇ ਆਉਣੀਆਂ ਨੇ, ਤੇ ਜਿਹਦੇ ਨਾਲ ਮਤਲਬ ਵੀ ਤੁਹਾਨੂੰ ਬਹੁਤ ਹੀ ਜ਼ਿਆਦਾ ਜਿਹੜਾ ਬੈਨੀਫਿਟ ਆ ਉਹ ਤੁਹਾਨੂੰ ਮਿਲਣਾ ਜੀ। ਠੀਕ ਹੈ ਜੀ। ਸੋ ਫਿਟਨੈਸ ਨੂੰ ਲੈ ਕੇ ਜਾਂ ਕੁਛ ਹੋਰ ਨਾ, ਬਾਕੀ ਦੇਖੋ ਡਿਸਿਪਲਿਨ ਦੇ ਉੱਤੇ ਡਿਪੈਂਡ ਕਰਦਾ ਵਾ। ਜਿੰਨਾ ਤੁਸੀਂ ਡਿਸਪਲਿਨ ਦੇ ਵਿੱਚ ਰਹਿ ਕੇ ਤੁਸੀਂ ਡਾਈਟ ਨੂੰ ਫੋਲੋ ਕਰੋਗੇ ਤਾਂ ਤੁਹਾਡਾ ਜਿਹੜਾ weight ਆ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ। ਜਿਹੜੇ ਮੇਰੇ ਭੈਣ ਭਰਾਵਾਂ ਦਾ weight ਨਹੀਂ ਘਟਦਾ ਹੈਗਾ, ਉਹਦਾ ਕੀ ਕਾਰਨ ਆ? ਤੁਸੀਂ ਡਿਸਪਲਿਨ ਦੇ ਵਿੱਚ ਨਹੀਂ ਰਹਿੰਦੇ ਹੈਗੇ, ਤੁਸੀਂ ਪ੍ਰੋਪਰਲੀ ਡਾਈਟ ਨੂੰ ਤੁਸੀਂ ਫੋਲੋ ਨਹੀਂ ਕਰਦੇ ਹੈਗੇ। ਜਦੋਂ ਤੱਕ ਤੁਸੀਂ ਪ੍ਰੋਪਰਲੀ ਡਾਈਟ ਨੂੰ ਫੋਲੋ ਨਹੀਂ ਕਰੋਗੇ, ਠੀਕ ਹੈ ਜੀ, ਪਰਹੇਜ਼ ਨਹੀਂ ਕਰੋਗੇ, ਜੇ ਤੁਹਾਨੂੰ ਕਹਿੰਦਾ ਮਿੱਠਾ ਨਹੀਂ ਖਾਣਾ ਤਾਂ ਉਹਦਾ ਮਤਲਬ ਵੀ ਮਿੱਠਾ ਨਹੀਂ ਖਾਣਾ ਬਸ, ਠੀਕ ਹੈ ਜੀ। ਜੇ ਤੁਹਾਨੂੰ ਕਹਿੰਦਾ ਵੀ ਇਹ ਚੀਜ਼ ਖਾਣੀ ਹੈ, ਕਿੰਨੀ ਮਾਤਰਾ ਦੇ ਵਿੱਚ ਖਾਣੀ ਆ, ਉਦੋਂ ਤੱਕ ਤੁਹਾਡਾ weight ਨਹੀਂ ਘਟੇਗਾ। ਕਿਉਂਕਿ ਜਦੋਂ ਅਸੀਂ weight ਘਟਾਉਂਦੇ ਹਾਂ, ਮੈਂ weight ਘਟਾਉਂਦਾ ਵਾਂ ਜਾਂ ਮੇਰੇ ਕਲਾਇੰਟ ਨੇ ਜਿਹੜੇ ਮੇਰੇ ਕੋਲ ਡਾਈਟ ਪਲਾਨ ਵਗੈਰਾ ਬਣਵਾਉਂਦੇ ਨੇ, ਹੈ ਨਾ, ਤਾਂ ਜਦੋਂ ਮੈਂ ਉਹਨਾਂ ਨੂੰ ਦੱਸਦਾ ਵਾਂ ਵੀ ਤੁਸੀਂ ਜੋ ਆਹ ਚੀਜ਼ ਨੂੰ ਇੰਨੇ ਗ੍ਰਾਮ ਖਾਣੀ ਆ, ਇੰਨੇ ਇੰਨੇ ਗ੍ਰਾਮ ਖਾਣੀ ਆ, ਫਿਰ ਉਹਨਾਂ ਦਾ weight ਘਟਦਾ ਵਾ। ਇੱਕ ਮੇਰਾ ਕਲਾਇੰਟ ਸੀਗਾ, ਉਹਨੇ ਮੇਰੇ ਕੋਲ ਡਾਈਟ ਪਲਾਨ ਲਿਆ ਸੀਗਾ, ਹੈ ਨਾ, ਅਤੇ ਉਹਦਾ weight ਸੀਗਾ ਘਟਦਾ ਜ਼ਰੂਰ ਸੀ, ਪਰ ਜਿਵੇਂ ਦਾ ਮੈਂ ਡਾਈਟ ਪਲਾਨ ਬਣਾ ਕੇ ਦਿੱਤਾ ਸੀ ਉਹਨੂੰ, ਪਰ ਉਹਨੂੰ ਉਨਾ ਰਿਜ਼ਲਟ ਨਹੀਂ ਸੀ ਮਿਲ ਮਿਲਦਾ ਪਿਆ। ਪਰ ਜਦੋਂ ਮੈਂ ਉਹਨੂੰ ਇੱਕ ਚੀਜ਼ ਪੁੱਛੀ ਵੀ ਤੁਹਾਡਾ weight ਮਤਲਬ ਕਿਉਂ ਨਹੀਂ ਘਟਦਾ ਪਿਆ, weight ਤਾਂ ਤੁਹਾਡਾ ਵੱਧ ਘਟਣਾ ਚਾਹੀਦਾ ਵਾ, ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਕਿ ਵੀਰ ਜੀ ਮੈਂ ਕੋਈ ਵੀ ਚੀਜ਼ ਮਤਲਬ ਜਦੋਂ ਖਾਂਦਾ ਵਾ ਨਾ, ਤਾਂ ਮੈਂ ਉਹਨੂੰ ਤੋਲ ਕੇ ਨਹੀਂ ਖਾਂਦਾ ਹੈਗਾ, ਮੈਂ ਮਤਲਬ ਵੀ ਆਪਣਾ ਅੰਦਾਜ਼ਾ ਜਿਹਾ ਲਾ ਲੈਂਦਾ। ਇੱਕ ਕੌਲੀ ਜਿਵੇਂ ਤੁਸੀਂ ਮੈਨੂੰ ਚਾਲੀ ਗ੍ਰਾਮ ਜਾਂ ਪੰਜਾਹ ਗ੍ਰਾਮ ਲਿਖ ਕੇ ਦਿੱਤੇ ਹੋਏ ਆ, ਤਾਂ ਮੈਂ ਕੀ ਕਰਦਾ ਵਾਂ, ਮੈਂ ਮਤਲਬ ਇੱਕ ਕੌਲੀ ਕੁ ਪਾ ਲੈਂਦਾ ਵੀ ਆਪਣੇ ਅੰਦਾਜ਼ੇ ਦੇ ਨਾਲ ਵੀ ਇਹ ਚਾਲੀ ਪੰਜਾਹ ਗ੍ਰਾਮ ਹੋਣੇ ਹੈ ਨਾ। ਅਤੇ ਫਿਰ ਬਾਕੀ ਉਹਨੂੰ ਮੈਂ ਜਦੋਂ ਸਾਰਾ ਕੁਝ ਦੱਸਿਆ, ਫਿਰ ਮੈਨੂੰ ਕਿਹਾ ਵੀ ਨਹੀਂ, ਇੱਦਾਂ ਤੇਰਾ weight ਨਹੀਂ ਘਟਣਾ ਹੈਗਾ। ਸੋ ਸਭ ਤੋਂ ਪਹਿਲਾਂ ਤੂੰ ਇੱਕ ਛੋਟਾ ਜਿਹਾ ਕੰਡਾ, ਜਿਹੜਾ ਤੱਕੜੀ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਲੈ ਕੇ ਆ। ਅਤੇ ਜਦੋਂ ਫਿਰ ਉਹ ਛੋਟਾ ਜਿਹਾ ਕੰਡਾ ਲੈ ਕੇ ਆਇਆ, ਤੱਕੜੀ ਲੈ ਕੇ ਆਇਆ, ਅਤੇ ਫਿਰ ਜਦੋਂ ਉਹਨੇ ਮਤਲਬ ਵੀ ਉਹਦੇ 'ਤੇ ਜਿੱਦਾਂ ਮੈਂ ਉਹਨੂੰ ਦੱਸਿਆ ਸੀਗਾ ਵੀ ਚਾਲੀ ਗ੍ਰਾਮ ਤੂੰ ਮਿਕਸ ਨਟਸ ਖਾਣੇ ਆ, ਠੀਕ ਹੈ ਜੀ, ਅਤੇ ਇੱਕ ਮੁੱਠੀ ਭੁੱਜੇ ਹੋਏ ਛੋਲਿਆਂ ਦੀ ਖਾਣੀ ਆ, ਅਤੇ ਰਾਈਸ ਆ ਜਿਹੜੇ ਤੂੰ ਰਾਈਸ ਜਿਹੜੇ ਕੱਚੇ ਰਾਈਸ ਆ ਉਹ ਤੂੰ ਇਹ ਪਚਵੰਜਾ ਗ੍ਰਾਮ ਖਾਣੇ ਆ, ਠੀਕ ਹੈ ਜੀ, ਜਿਹੜੀ ਸਬਜ਼ੀ ਆ ਉਹ ਇੰਨੇ ਗ੍ਰਾਮ ਖਾਣੀ ਆ। ਜਦੋਂ ਉਹ ਉਹਨੇ ਤੋਲ ਕੇ ਉਹਨੂੰ ਪ੍ਰੋਪਰਲੀ ਇੱਕ ਮਹੀਨਾ ਮਤਲਬ ਵੀ ਉਹਨੇ ਫੋਲੋ ਕੀਤਾ ਨਾ, ਤਾਂ ਉਹਦਾ weight ਸਾਢੇ ਸੱਤ ਕਿੱਲੋ, ਉਹਦਾ ਬੋਡੀ weight ਆ ਜਿਹੜਾ ਉਹ ਘੱਟ ਗਿਆ ਸਾਢੇ ਸੱਤ ਕਿੱਲੋ, ਜਦੋਂ ਉਹਨੇ ਪ੍ਰੋਪਰਲੀ ਫੋਲੋ ਕੀਤਾ। ਉਹ ਫਿਰ ਆਪਣੇ ਆਪ ਹੀ ਕਹਿਣ ਲੱਗਾ, ਕਹਿੰਦਾ ਭਾਜੀ ਹੁਣ ਮੇਰੀ ਬੋਡੀ ਮਤਲਬ ਬਹੁਤ ਵਧੀਆ ਰਿਸਪੋਂਸ ਕਰਦੀ ਪਈ ਆ, ਮੈਨੂੰ ਖੁਦ ਆਪਣੇ ਆਪ ਦੇ ਮਤਲਬ ਵੀ ਅੱਗੇ ਨਾਲੋਂ ਮੈਨੂੰ ਬਹੁਤ ਵਧੀਆ ਹੈਲਦੀ ਅਤੇ ਗੁੱਡ ਫੀਲ ਆ ਜਿਹੜਾ ਮੈਨੂੰ ਉਹ ਹੁੰਦਾ ਪਿਆ ਵਾ। ਕਹਿੰਦਾ ਬਹੁਤ ਵਧੀਆ ਮਤਲਬ ਵੀ ਮੈਨੂੰ ਫੀਲ ਹੋ ਰਿਹਾ ਵਾ ਅਤੇ ਮੇਰਾ weight ਵੀ ਹੁਣ ਬਹੁਤ ਘੱਟ ਗਿਆ। ਅਤੇ ਉਹ ਬੰਦੇ ਨੇ ਮੇਰੇ ਕੋਲ ਤਿੰਨ ਮਹੀਨੇ ਦਾ ਡਾਈਟ ਪਲਾਨ ਆ ਜਿਹੜਾ ਮੇਰੇ ਕੋਲ ਬਣਵਾਇਆ ਸੀਗਾ, ਅਤੇ ਉਹਨੇ ਪ੍ਰੋਪਰਲੀ ਤਿੰਨ ਮਹੀਨੇ ਦੇ ਵਿੱਚ ਮੇਰੇ ਖਿਆਲ 'ਚ ਉਹਨੇ ਤੇਰਾਂ ਚੌਦਾਂ ਕਿੱਲੋ weight ਉਹਨੇ ਘਟਾ ਲਿਆ ਸੀਗਾ। ਪਹਿਲੇ ਮਹੀਨੇ ਦੇ ਵਿੱਚ ਤਾਂ ਉਹਨੇ ਮਤਲਬ ਵੀ ਘੱਟ ਘਟਾਇਆ ਸੀਗਾ, ਕਿਉਂਕਿ ਉਹਨੇ ਪ੍ਰੋਪਰਲੀ ਸਹੀ ਤਰੀਕੇ ਨਾਲ ਉਹਨੇ ਫੋਲੋ ਨਹੀਂ ਕੀਤਾ ਹੈਗਾ ਸੀ। ਜਦੋਂ ਉਹਨੇ ਸਹੀ ਤਰੀਕੇ ਨਾਲ ਫੋਲੋ ਕੀਤਾ, ਫਿਰ ਦੂਜੇ ਮਹੀਨੇ ਦੇ ਵਿੱਚ ਉਹਨੇ ਸਾਢੇ ਸੱਤ ਕਿਲੋ weight ਸੀ ਜਿਹੜਾ ਉਹ ਘਟਾ ਲਿਆ। ਫਿਰ ਟੋਟਲੀ ਯਾਨੀ ਕਿ ਉਹਨੇ ਤੇਰਾਂ ਚੌਦਾਂ ਕਿਲੋ weight ਸੀਗਾ, ਉਹਨੇ ਤਿੰਨ ਮਹੀਨੇ ਦੇ ਵਿੱਚ ਘਟਾ ਲਿਆ ਅਤੇ ਉਹਦੀ ਬੋਡੀ ਬਹੁਤ ਹੈਲਦੀ ਹੋ ਗਈ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਨਾ। ਸੋ ਇਸ ਟੋਪਿਕ ਦੇ ਉੱਤੇ ਮੈਂ ਵੀਡੀਓ ਲੈ ਕੇ ਆਉਂਗਾ ਅਤੇ ਮੈਂ ਉਹਦੀ ਜਿਹੜੀ ਫੋਟੋ ਆ ਉਹ ਵੀ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਤੁਹਾਡੇ ਨਾਲ ਜਿਹੜੀ ਮੈਂ ਉਹ ਸ਼ੇਅਰ ਕਰਾਂ, ਠੀਕ ਹੈ ਜੀ। ਸੋ weight ਘਟਾਉਣ ਦੀ ਗੱਲ ਜੇ ਆਪਾਂ ਕਰੀਏ ਤਾਂ ਉਹ ਸਿਰਫ ਟੋ ਡਿਪੈਂਡ ਕਰਦੀ ਹੈ ਤੁਹਾਡੇ ਡਿਸਿਪਲਿਨ ਦੇ ਉੱਤੇ। ਜੇ ਤੁਸੀਂ ਡਿਸਿਪਲਿਨ ਦੇ ਵਿੱਚ ਰਹਿ ਕੇ ਡਾਈਟ ਫੋਲੋ ਕਰੋਗੇ, ਵਰਕਆਊਟ ਕਰੋਗੇ, ਠੀਕ ਹੈ ਜੀ, ਫਿਰ ਤੁਹਾਡਾ weight ਆ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਸੋ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਵੀ ਸਾਡਾ ਭਾਰ ਨਹੀਂ ਘਟਦਾ ਹੈਗਾ, ਅਸੀਂ ਬਹੁਤ ਸਾਰੀ ਕੋਸ਼ਿਸ਼ ਕਰਕੇ ਦੇਖ ਲਈ ਆ, ਅਸੀਂ ਇਹ ਕਰ ਲਿਆ, ਉਹ ਕਰ ਲਿਆ, ਅਸੀਂ ਬੜਾ ਕੁਛ ਖਾ ਕੇ ਦੇਖ ਲਿਆ, ਅਸੀਂ ਸਾਡਾ ਭਾਰ ਨਹੀਂ ਘਟਦਾ ਹੈਗਾ। ਅਤੇ ਜਿਹੜਾ ਮੈਂ ਤੁਹਾਨੂੰ ਫਾਰਮੂਲਾ ਦੱਸਿਆ, ਮੈਂ ਪਿੱਛੇ ਵੀਡੀਓ ਪਾਈ ਹੋਈ ਹੈ ਇੱਕ, ਮੈਂ ਪਰਸੋਂ ਵੀਡੀਓ ਅਪਲੋਡ ਕੀਤੀ ਸੀ, ਤਾਂ ਤੁਸੀਂ ਮੇਰੀ ਉਹ ਵੀਡੀਓ ਜਾ ਕੇ ਦੇਖੋ। ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਹੋਇਆ ਵੀ ਤੁਸੀਂ weight ਕਿਵੇਂ ਘਟਾ ਸਕਦੇ ਹੋ, weight lose ਦਾ ਮੈਂ ਫਾਰਮੂਲਾ ਦੱਸਿਆ ਹੋਇਆ ਵਾ। ਸੋ ਤੁਸੀਂ ਉਹ ਜਾ ਕੇ ਫਾਰਮੂਲਾ ਅਪਣਾਓ, ਫਿਰ ਦੇਖੋ ਜਿਹੜਾ ਮੇਰੇ ਭੈਣ ਭਰਾ ਕਹਿੰਦੇ ਆ ਨਾ ਸਾਡਾ weight ਨਹੀਂ ਘਟਦਾ ਹੈਗਾ, ਉਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਸੋ ਹੋਰ ਤੁਹਾਡਾ ਕੋਈ ਕਿਸੇ ਦਾ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਤਾਂ ਪਲੀਜ਼ ਪੁੱਛ ਸਕਦੇ ਹੋ। ਆਪਾਂ ਇੱਕ ਅੱਧਾ ਮਿੰਟ ਹੀ ਆਪਾਂ ਲਾਈਵ ਆ ਜਿਹੜਾ ਆਪਾਂ ਆਵਾਂਗੇ, ਫਿਰ ਆਪਾਂ ਲਾਈਵ ਆ ਉਹ ਆਪਾਂ ਬੰਦ ਕਰ ਦਾਂਗੇ, ਠੀਕ ਹੈ ਜੀ। ਬਾਕੀ ਜੇ ਤੁਹਾਡੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੁੰਦਾ ਵਾ ਤਾਂ ਤੁਸੀਂ ਮੈਨੂੰ ਜਦੋਂ ਮਰਜ਼ੀ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਤੁਸੀਂ ਮੈਨੂੰ ਜਦੋਂ ਮਰਜ਼ੀ ਆਪਣਾ ਸਵਾਲ ਜਿਹੜਾ ਇਸ ਵੀਡੀਓ ਥੱਲੇ ਤੁਸੀਂ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਅਤੇ ਮੈਂ ਜਵਾਬ ਉਹਦਾ ਇੱਕ ਸੌ ਇੱਕ ਪਰਸੈਂਟ ਜਿਹੜਾ ਮੈਂ ਉਹ ਦੇਵਾਂਗਾ ਜੀ, ਠੀਕ ਹੈ ਜੀ। ਸੋ ਬਾਕੀ ਤੁਸੀਂ ਮੈਨੂੰ ਸਲਾਹ ਵੀ ਦੇ ਸਕਦੇ ਹੋ ਵੀ ਮੈਂ ਕਿਸ ਟੋਪਿਕ ਦੇ ਉੱਤੇ ਤੁਹਾਡੇ ਵਾਸਤੇ ਜਿਹੜੀ ਮੈਂ ਵੀਡੀਓ ਮੈਂ ਉਹ ਬਣਾ ਕੇ ਲੈ ਕੇ ਆਵਾਂ, ਠੀਕ ਹੈ ਜੀ। ਕਈ ਵਾਰੀ ਮੇਰੇ ਮਾਇੰਡ ਦੇ ਵਿੱਚ ਨਹੀਂ ਹੁੰਦਾ ਹੈਗੀ ਉਹ ਚੀਜ਼ ਵੀ ਮੈਂ ਕਿਸ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ, ਤਾਂ ਤੁਸੀਂ ਮੈਨੂੰ ਸੁਜੈਸਟ ਕਰ ਸਕਦੇ ਹੋ, ਮੈਨੂੰ ਸਲਾਹ ਤੁਸੀਂ ਦੇ ਸਕਦੇ ਹੋ ਵੀ ਮੈਂ ਕਿਸ ਟੋਪਿਕ ਦੇ ਉੱਤੇ ਵੀਡੀਓ ਜਿਹੜੀ ਮੈਂ ਉਹ ਤੁਹਾਡੇ ਵਾਸਤੇ ਬਣਾ ਕੇ ਲੈ ਕੇ ਆਵਾਂ ਜੀ। ਸੋ ਆਪਣਾ ਜਿਹੜਾ ਲਾਈਵ ਆ ਆਪਾਂ ਇੱਥੇ ਹੀ ਹੁਣ ਆਪਾਂ ਬੰਦ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਲਾਈਵ ਜੁੜਦੇ ਹੋ ਜੀ, ਠੀਕ ਹੈ ਜੀ। ਅਤੇ ਤੁਸੀਂ ਆਪਣੇ ਡਾਊਟ ਜਿਹੜੇ ਉਹ ਕਲੀਅਰ ਕਰਦੇ ਹੋ ਅਤੇ ਬਾਕੀ ਅੱਗੇ ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਵੀਡੀਓ ਨੇ ਜਿਹੜੀਆਂ ਮੈਂ ਉਹ ਲੈ ਕੇ ਆ ਰਿਹਾ ਵਾਂ, ਅਤੇ ਪਲੀਜ਼ ਵੀਡੀਓ ਨੂੰ ਫੋਲੋ ਕਰਿਓ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾਵਾਂ ਦਾ weight ਨਹੀਂ ਘਟਦਾ ਹੈਗਾ, ਉਹਦੇ ਨਾਲ ਮੈਂ ਡਾਈਟ ਪਲਾਨ ਦੀਆਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਪਾ ਕੇ ਰੱਖੀਆਂ ਹੋਈਆਂ ਨੇ। ਤੁਸੀਂ ਮੇਰੀ ਵੀਡੀਓ ਨੂੰ ਕਿਸੇ ਵੀ ਮੇਰੀ ਇੱਕ ਵੀਡੀਓ ਨੂੰ ਤੁਸੀਂ ਫੋਲੋ ਕਰ ਲਓ ਅਤੇ ਫਿਰ ਤੁਸੀਂ ਦੇਖਿਓ ਤੁਹਾਨੂੰ ਰਿਜ਼ਲਟ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਮਿਲੇਗਾ ਹੀ ਮਿਲੇਗਾ ਜੀ। ਸੋ ਆਪਾਂ ਹੁਣ ਲਾਈਵ ਇੱਥੇ ਬੰਦ ਕਰਦੇ ਹਾਂ ਅਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਸੰਡੇ ਨੂੰ ਲਾਈਵ ਦੇ ਵਿੱਚ। ਸੋ ਜਿਹੜੇ ਮੇਰੇ ਭੈਣ ਭਰਾਵਾਂ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੋਇਆ ਤਾਂ ਪਲੀਜ਼ ਅਗਲੇ ਸੰਡੇ ਨੂੰ ਠੀਕ ਅੱਠ ਵਜੇ ਤੁਸੀਂ ਮੇਰੇ ਨਾਲ ਲਾਈਵ ਆ ਜਿਹੜਾ ਉਹ ਜੁੜ ਸਕਦੇ ਹੋ ਜੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਅਤੇ ਇਸੇ ਤਰ੍ਹਾਂ ਤੁਸੀਂ ਆਪਣੇ ਛੋਟੇ ਵੀਰ ਨੂੰ ਤੁਸੀਂ ਪਿਆਰ ਦਿੰਦੇ ਰਹੋ ਜੀ। ਸਤਿ ਸ਼੍ਰੀ ਅਕਾਲ।